ਸਲੋਕ ਮਹਲਾ ਨੌਵਾਂ। ਏਕੰਕਾਰ ਸਤਿਗੁਰ ਪ੍ਰਸਾਦ। ਨਿਸ ਦਿਨ ਮਾਇਆ ਕਾਰਨੇ ਪ੍ਰਾਣੀ ਡੋਲਤ ਨੀਤ, ਕੋਟਨ ਮਹਿ ਨਾਨਕ ਕੋ ਨਾਰਾਇਣ ਜਿਹ ਚੀਤਿ। ਜੈਸੇ ਜਲ ਤੇ ਬੁਦ ਬੁਦਾ ਉਪਜੇ ਬਿਨਸੇ ਨੀਤ, ਜਗ ਰਚਨਾ ਤੈਸੇ ਰਚੀ ਕਹੁ ਨਾਨਕ ਸੁਨ ਮੀਤ। ਪ੍ਰਾਣੀ ਕੁਛ ਨਾ ਚੇਤਈ ਮਦ ਮਾਇਆ ਕੇ ਅੰਧ, ਕਹੋ ਨਾਨਕ ਬਿਨ ਹਰ ਭਜਨ ਪਤ ਤਹੇ ਜਮ ਫੰਦ। ਜੋ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੇ, ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਮਾਇਆ ਕਾਰਨ ਧਾਵਹੀ ਮੂਰਖ ਲੋਗ ਅਜਾਨ, ਕਹੋ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸਰਾਨ। ਇਹ ਸ਼ਲੋਕ ਸਤਿਗੁਰ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰੇ ਹੋਏ। ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਸ਼ੋਭਿਤ ਹਨ। ਸਤਿਗੁਰੂ ਸਮਝਾ ਰਹੇ ਹੈ, ਨਿਸ ਦਿਨ ਮਾਇਆ ਕਾਰਨੇ ਪ੍ਰਾਣੀ ਡੋਲਤ ਨੀਤ, ਕੋਟਨ ਮਹਿ ਨਾਨਕ ਕੋ ਨਾਰਾਇਣ ਜਿਹ ਚੀਤ। ਕਹਿੰਦੇ ਦਿਨ ਰਾਤ ਬੰਦਾ ਮਾਇਆ ਦੇ ਪਿੱਛੇ ਭੱਜਿਆ ਫਿਰਦਾ, ਹਰ ਟਾਈਮ ਆਪਣੇ ਮਨ ਨੂੰ ਡੁਲਾ ਰਿਹਾ। ਪਰ ਜਿਨ੍ਹਾਂ ਦੇ ਕਹਿੰਦੇ ਪਰਮਾਤਮਾ ਯਾਦ ਹੈ ਉਹ ਮਾਇਆ ਨੂੰ ਛੱਡ ਦਿੰਦੇ ਹੈ। ਪਰ ਉਹ ਹੈ ਕੌਣ ਕਿੰਨੇ ਕੁ? ਕਹਿੰਦੇ ਕੋਟਨ ਮਹਿ ਨਾਨਕ ਕੋ, ਕਹਿੰਦੇ ਕਰੋੜਾਂ ਦੇ ਵਿੱਚ ਇੱਕ ਅੱਧਾ ਹੁੰਦਾ ਕੋਈ ਹੋਵੇਗਾ ਨਰੈਣ ਜਿਹ ਚੀਤ, ਜਿਸ ਦੇ ਚਿੱਤ ਦੇ ਵਿੱਚ ਉਸ ਪਰਮਾਤਮਾ ਦਾ ਨਾਮ ਹੈ, ਉਹਦੀ ਯਾਦ ਹੈ। ਬਾਕੀ ਤਾਂ ਦਿਨ ਰਾਤ ਮਾਇਆ ਦੇ ਪਿੱਛੇ ਪਿੱਛੇ ਭੱਜੇ ਫਿਰਦੇ ਆ, ਕਿਉਂਕਿ ਇਸ ਮਾਇਆ ਜਿਹੜੀ ਇਹ ਚੋਰਟੀ ਹੈ ਇਹਨੂੰ ਲੋਕ ਚੰਗਾ ਸਮਝਦੇ ਹੈ, ਪਰ ਸਤਿਗੁਰ ਕਬੀਰ ਮਹਾਰਾਜ ਜੀ ਨੇ ਤਾਂ ਇਹਨੂੰ ਚੋਰ ਨਹੀਂ ਕਿਹਾ ਹੈ। ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੇ ਹਾਟ, ਏਕ ਕਬੀਰਾ ਨਾ ਮੁਸੇ ਜਿਨ ਕੀਨੀ ਬਾਰਾ ਬਾਟ। ਕਹਿੰਦੇ ਇਹ ਚੋਰਨੀ ਮੈਨੂੰ ਧੋਖਾ ਦੇ ਰਹੀ, ਠੱਗ ਰਹੀ ਹੈ। ਕਬੀਰ ਮਾਇਆ ਚੋਰਟੀ, ਇਹ ਮਾਇਆ ਜਿਹੜੀ ਹੈ ਇਹ ਮੈਨੂੰ ਠੱਗ ਰਹੀ ਹੈ। ਮਾਇਆ ਇਹ ਨਹੀਂ ਕਿ ਇਕੱਲੇ ਪੈਸੇ ਹੈ, ਜੋ ਦਿਸ ਰਿਹਾ ਸਭ ਮਾਇਆ, ਜੋ ਨਹੀਂ ਦਿਸ ਰਿਹਾ ਉਹ ਸੱਚਾ ਹੈ, ਉਹਨੂੰ ਪਾਉਣਾ ਹੈ। ਜਿਹੜੇ ਵੀ ਬੰਧਨ, ਜਿਹੜੇ ਵੀ ਪਦਾਰਥ, ਇਹ ਸਾਰੇ ਮਾਇਆ ਹੈ। ਤਾਂ ਇਹ ਕਹਿੰਦੇ ਚੋਰਟੀ ਹੈ, ਚੋਰਨੀ ਹੈ। ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ। ਮੁਸ ਮੁਸ ਲਾਵੇ ਹਾਟ, ਮੈਨੂੰ ਕਹਿੰਦੇ ਠੱਗਦੀ ਹੈ, ਇਹ ਠੱਗੀ ਦੀਆਂ ਹੱਟੀਆਂ ਪਾਈਆਂ। ਏਕ ਕਬੀਰਾ ਨਾ ਮੁਸੇ ਜਿਨ ਕੀਨੀ ਬਾਰਾਂ ਬਾਟ। ਇਹਨ ਕਹਿੰਦੇ ਦੇ ਬਾਰਾਂ ਟੋਟੇ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਮੈਂ ਪਾੜ ਕੇ ਸੁੱਟ ਦਿੱਤੇ, ਬਾਰਾਂ ਟੋਟੇ ਕਰ ਦਿੱਤੇ, ਇਹ ਮੈਨੂੰ ਠੱਗ ਨਹੀਂ ਸਕੀ। ਜਿਸ ਨੇ ਮੈਨੂੰ ਠੱਗਿਆ ਇਹ ਉਹਦੇ ਪਿੱਛੇ ਪਿੱਛੇ ਤੁਰਦੀ ਹੈ, ਪਰ ਜਿਹੜਾ ਇਹਦੇ ਕੋਲੋਂ ਠੱਗਿਆ ਗਿਆ ਉਹ ਫਿਰ ਦਿਨ ਰਾਤ ਕਹਿੰਦੇ ਨਿਸ ਦਿਨ ਮਾਇਆ ਕਾਰਨੇ ਪ੍ਰਾਣੇ ਡੋਲਤ ਨੀਤ, ਉਹ ਦਿਨ ਰਾਤ ਇਹਦੇ ਮਗਰ ਭੱਜਿਆ ਫਿਰਦਾ। ਇਸੇ ਕਰਕੇ ਪੰਜਵੇਂ ਪਾਤਸ਼ਾਹ ਕਹਿੰਦੇ ਹੈ, ਤ੍ਰਿਪਤ ਅਗਾਏ ਰਹੇ ਰਿੱਧ ਅੰਤਰ ਡੋਲਣ ਤੇ ਅਬ ਚੁੱਕੇ, ਅਖੁੱਟ ਖਜ਼ਾਨਾ ਸਤਿਗੁਰ ਦੀਐ ਤੋਟ ਨਹੀਂ ਰੇ ਮੁੱਕੇ। ਕਹਿੰਦੇ ਗੁਰੂਆਂ ਤੋਂ ਇਹੋ ਜਿਹਾ ਅਖੁੱਟ ਖਜ਼ਾਨਾ ਜਿਹੜਾ ਕਦੀ ਵੀ ਖਤਮ ਨਹੀਂ ਹੋਣ ਵਾਲਾ। ਕਿਹੜਾ ਖਜ਼ਾਨਾ? ਨਾਮ ਦਾ ਖਜ਼ਾਨਾ ਖਤਮ ਨਹੀਂ ਹੋਣ ਵਾਲਾ। ਅੰਮ੍ਰਿਤ ਅਨਹਦ ਵਾਜੇ ਸੁਣ ਰਹੇ ਹੈ, ਕਿੱਥੋਂ ਮਿਲੇ? ਕਹਿੰਦੇ ਤ੍ਰਿਪਤ ਅਗਾਏ ਰਹੇ ਹਿਰਦੇ ਅੰਤਰ, ਬਿਲਕੁਲ ਕਹਿੰਦੇ ਸਬਰ ਹੋ ਗਿਆ, ਤ੍ਰਿਪਤ ਹੋ ਗਿਆ, ਕੋਈ ਭੁੱਖ ਨਹੀਂ ਰਹੀ, ਕੋਈ ਤਾਂਘ ਨਹੀਂ ਰਹੀ, ਹਿਰਦਾ ਜਿਹੜਾ ਹੈ ਨਾਮ ਦੇ ਨਾਲ ਤ੍ਰਿਪਤ ਹੋ ਗਿਆ। ਡੋਲਤ ਤੇ ਅਬ ਚੁੱਕੇ, ਹੁਣ ਅੰਦਰ ਕਹਿੰਦੇ ਡੋਲ ਨਹੀਂ ਰਿਹਾ, ਮਨ ਸਹਿਜ ਅਵਸਥਾ ਚਲੇ ਗਿਆ। ਤੇ ਨੌਵੇਂ ਪਾਤਸ਼ਾਹ ਇਹ ਕਹਿ ਰਹੇ ਹੈ ਕਿ ਜਿਹੜੇ ਮਾਇਆ ਨੂੰ ਦਿਨ ਰਾਤ ਲੱਭਦੇ ਫਿਰਦੇ ਹੈ, ਉਹ ਉਹਦੇ ਪਿੱਛੇ ਪਿੱਛੇ ਦੌੜੇ ਫਿਰਦੇ ਹੈ। ਅਖੁੱਟ ਖਜ਼ਾਨਾ ਸਤਿਗੁਰ ਦੀਐ ਤੋਟ ਨਹੀਂ ਦੇ ਮੁੱਕੇ। ਇਹ ਜਿਹੜਾ ਖਜ਼ਾਨਾ ਗੁਰੂ ਨੇ ਦਿੱਤਾ ਇਹ ਕਦੀ ਵੀ ਮੁੱਕਦਾ ਹੀ ਨਹੀਂ, ਕਦੀ ਘਟਦਾ ਹੀ ਨਹੀਂ। ਗੌੜੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸਮਝਾ ਰਹੇ ਹੈ, ਜੈਸੇ ਜਲ ਤੇ ਬੁੱਧ ਬੁੱਧਾ ਉਪਜੇ ਬਿਨਸੇ ਨੀਤ, ਜਗ ਰਚਨਾ ਤੈਸੇ ਰਚੀ ਕਉ ਨਾਨਕ ਸੁਨ ਮੀਤ। ਸਤਿਗੁਰੂ ਤੇਗ ਬਹਾਦਰ ਜੀ ਸਮਝਾ ਰਹੇ ਕਿ ਹੇ ਪ੍ਰਾਣੀ, ਤੂੰ ਹੈ ਇੱਕ ਜਲ ਦੇ ਬੁੱਧ ਬੁੱਧੇ ਵਾਂਗੂ, ਜੈਸੇ ਪਾਣੀ ਤੇ ਬੁਲਬੁਲਾ ਬਣਿਆ ਫਿਸ ਗਿਆ, ਫਿਰ ਬਣਿਆ ਫਿਰ ਫਿਸ ਗਿਆ, ਤੇਰਾ ਵੀ ਕਹਿੰਦੇ ਇਸੇ ਤਰੀਕੇ ਦਾ ਜੀਵਨ ਹੈ। ਦਿਨ ਰਾਤ ਜਿਹੜੇ ਬੁਲਬੁਲੇ ਬਣ ਰਹੇ ਹੈ, ਰੋਜ਼ ਬਣ ਰਹੇ ਹੈ, ਚਲੇ ਜਾਂਦੇ ਹੈ, ਇੱਦੇ ਦੁਨੀਆ ਤੁਰੀ ਜਾਂਦੀ ਹੈ, ਤੈਂ ਵੀ ਇੱਕ ਦਿਨ ਚੱਲ ਜਾਣਾ।
ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਇਹ ਦੁਨੀਆ ਦੀ ਬਣਤਰ ਹੀ ਐਸੀ ਹੈ, ਇੱਥੇ ਕੋਈ ਵੀ ਰਿਹਾ ਨਹੀਂ ਪੱਕਾ, ਸਭ ਨੇ ਜਾਣਾ ਹੈ। ਇਸੇ ਕਰਕੇ ਉਹਨਾਂ ਨੇ ਕਹਿ ਦਿੱਤਾ ਪੰਜਵੇਂ ਪਾਤਸ਼ਾਹ ਨੇ, ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇਹ ਜਿਹੜੀ ਮਾਇਆ ਹੈ ਇਹ ਉਹਦੀ ਆਗਿਆਕਾਰੀ ਹੁੰਦੀ ਹੈ ਜਿਸ ਨੇ ਉਸ ਪਰਮਾਤਮਾ ਦਾ ਨਾਮ ਜਪਿਆ। ਇਹ ਆਉਣ ਜਾਣ ਦਾ ਦੁਨੀਆ ਦਾ ਇਹ ਉਹਨ ਬਣਾਇਆ ਹੋਇਆ ਖੇਲ ਕਿ ਦੁਨੀਆ ਇੱਥੇ ਆਉਣ ਜਾਣ ਦਾ ਚੱਕਰ ਹੈ, ਆਇਆ ਚਲੇ ਗਿਆ, ਕੋਈ ਹੁਣ ਆਇਆ ਫਿਰ ਚਲ ਜਾਣਾ, ਜਿਹੜੇ ਪਹਿਲਾਂ ਆਏ ਪਹਿਲਾਂ ਚਲੇ ਗਏ, ਕੋਈ ਪਤਾ ਨਹੀਂ ਕਦੋਂ ਕੋ ਚਲੇ ਜਾਣਾ, ਕਿਉਂਕਿ ਪਾਣੀ ਦੇ ਬੁਲਬੁਲੇ ਵਾਂਗੂ ਹੈ। ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਜਿਹੜੀ ਦੁਨੀਆ ਦੇ ਉੱਤੇ ਜਿਨ੍ਹਾਂ ਨੇ ਨਾਮ ਜਪਿਆ, ਇਹ ਮਾਇਆ ਉਹਨਾਂ ਦੀ ਆਗਿਆਕਾਰੀ ਬਣ ਜਾਂਦੀ ਹੈ, ਨਹੀਂ ਤਾਂ ਇਹਦੇ ਪਿੱਛੇ ਲੋਕ ਦੌੜੇ ਭੱਜੇ ਫਿਰਦੇ ਹੈ। ਆਪਣਾ ਖੇਲ ਆਪ ਵਰਤੀਜਾ, ਨਾਨਕ ਕਰਨੇ ਹਾਰ ਨਾ ਦੂਜਾ। ਇਹ ਜਿਹੜਾ ਖੇਡ ਉਸਨੇ ਵਰਤਾਇਆ ਹੋਇਆ, ਇਹਨੂੰ ਕੋਈ ਕਿਸੇ ਹੋਰ ਨੇ ਨਹੀਂ ਕਰ ਸਕਦਾ। ਇੱਕੋ ਪਰਮਾਤਮਾ ਹੀ ਬਣਾਇਆ ਜਿਸ ਨੇ ਇਹ ਖੇਲ ਰਚਾਇਆ ਕਿ ਦੁਨੀਆ ਆਉਂਦੀ ਹੈ ਚਲੀ ਜਾਂਦੀ ਹੈ, ਆਈ ਜਾਂਦੀ ਚਲੀ ਜਾਂਦੀ ਹੈ। ਐਸੇ ਖਜ਼ਾਨੇ ਭਰੇ ਹੋਏ ਹੈ ਕਿ ਸਾਰੇ ਆਪਣਾ ਆਪਣਾ ਖਾ ਕੇ ਚਲੇ ਜਾਂਦੇ ਹੈ, ਮੁੱਕ ਨਹੀਂ ਰਿਹਾ। ਇਹ ਸਮਝਾ ਰਹੇ ਹੈ ਦੁਨੀਆ ਦੀ ਖੇਡ। ਜਿੱਥੇ ਇਹ ਖੇਡ ਸਮਝਾ ਰਹੇ ਹੈ, ਉੱਥੇ ਉਹ ਕਹਿੰਦੇ ਹੁਣ ਤੂੰ ਸਮਝ ਜਾਂ ਨਾ ਸਮਝ, ਅਸੀਂ ਤੈਨੂੰ ਦੱਸਤਾ ਕਿ ਪਾਣੀ ਦੇ ਬੁਲਬੁਲੇ ਦੀ ਤਰ੍ਹਾਂ ਹੈ। ਅਬ ਤੂੰ ਸੀਜ ਭਾਵੇਂ ਨਾ ਸੀਜੇ, ਕਾਰਜ ਸਬਰੇ ਮਨ ਪ੍ਰਭ ਧਿਆਈਜੇ। ਕਹਿੰਦੇ ਹੁਣ ਤੂੰ ਭਾਵੇਂ ਸਮਝ ਜਾਂ ਨਾ ਸਮਝ, ਇਹ ਤੇਰੀ ਮਰਜ਼ੀ ਹੈ, ਪਰ ਤੇਰੇ ਕਾਰਜ ਜੇਕਰ ਤੂੰ ਸਬਰਨੇ ਚਾਹੁੰਦਾ ਹੈ ਤਾਂ ਉਸ ਪਰਮਾਤਮਾ ਨੂੰ ਧਿਆ। ਈਹਾ ਊਹਾ ਏਕੇ ਉਹੀ, ਜਤ ਕਤ ਦੇਖੀਏ ਤਤ ਤਤ ਤੋਹੀ। ਕਹਿੰਦੇ ਚਾਹੇ ਜਿੱਥੇ ਮਰਜ਼ੀ ਚੱਲ ਜਾ, ਉਹਦੇ ਤੋਂ ਬਿਨਾਂ ਹੈ ਹੀ ਨਹੀਂ ਕੋਈ ਵੀ। ਜਿੱਧਰ ਕਿੱਧਰ ਮਰਜ਼ੀ ਦੇਖ ਲਾ, ਜਤ ਕਤ ਦੇਖਿਓ ਫੈਲਿਓ ਹੈ ਬੈਰਾਗ ਉਹਦਾ ਹੈ। ਜਿੰਨਾ ਵੀ ਖਲਾਰਾ ਹੈ ਇਹ ਪਰਮਾਤਮਾ ਦਾ ਪਸਾਰਾ ਹੈ। ਸੋ ਜਿੱਧਰ ਵੀ ਅਸੀਂ ਦੇਖਦੇ ਹਾਂ ਪਰਮਾਤਮਾ ਉਧਰ ਹੈ, ਇਹ ਨਹੀਂ ਕਿ ਇੱਕ ਜਗ੍ਹਾ ਹੈ। ਸਾਰੇ ਐਸਾ ਆਰਕੀਟੈਕਚਰ ਹੈ ਕਿ ਜੋ ਵੀ ਬਣਾਉਂਦਾ ਹੈ ਉਹਦੇ ਵਿੱਚ ਆਪ ਬੈਠ ਜਾਂਦਾ ਹੈ। ਐਸੀ ਉਹ ਸਮਝਾ ਰਹੇ ਹੈ ਕਿ ਤੂੰ ਜਿਹੜਾ ਇਸ ਪਾਣੀ ਦੇ ਬੁਲਬੁਲੇ ਦੀ ਤਰ੍ਹਾਂ ਹੈ ਤੇ ਉੱਠ ਕੇ ਇੱਕ ਦਿਨ ਚੱਲ ਜਾਣਾ। ਇਹ ਤਾਂ ਸਮੁੰਦਰ ਹੈ, ਸਮੁੰਦਰ ਦੇ ਵਿੱਚ ਤੂੰ ਬਣਦਾ ਹੈ, ਇੱਥੇ ਤੂੰ ਖਤਮ ਹੋ ਜਾਣਾ, ਬਿਨਸ ਜਾਣਾ। ਤੈਂ ਅਗਲੇ ਸ਼ਲੋਕ ਚ ਸਮਝਾ ਰਹੇ ਹੈ, ਪ੍ਰਾਣੀ ਕੁਛ ਨਾ ਚੇਤੇ ਹੀ ਮਧ ਮਾਇਆ ਕੇ ਅੰਧ, ਕਹੋ ਨਾਨਕ ਬਿਨ ਹਰ ਭਜਨ ਪਰਤ ਤਾਹਿ ਜਮ ਫੰਦ।
ਕਹਿੰਦੇ ਹੇ ਪ੍ਰਾਣੀ, ਤੂੰ ਇਹ ਮਾਇਆ ਦੇ ਕਰਕੇ, ਨਸ਼ੇ ਦੇ, ਮਾਇਆ ਦੇ ਨਸ਼ੇ ਦੇ ਵਿੱਚ ਅੰਨਾ ਹੋਇਆ ਫਿਰਦਾ, ਤੈਨੂੰ ਦਿਸ ਨਹੀਂ ਕੁਛ ਵੀ ਰਿਹਾ, ਸੁੱਝ ਨਹੀਂ ਰਿਹਾ, ਤੈਨੂੰ ਕੋਈ ਵੀ ਮਨ ਦੇ ਵਿੱਚ ਨਜ਼ਰ ਨਹੀਂ ਆ ਰਿਹਾ ਕਿ ਇਹ ਤਾਂ ਮਾਇਆ ਜਿਹੜੀ ਹੈ ਇਹ ਮੇਰੇ ਕੰਮ ਨਹੀਂ ਆਉਣੀ, ਉਹਦਾ ਪਰਮਾਤਮਾ ਦਾ ਨਾਮ ਮੇਰੇ ਜਿਹੜੇ ਨਾਲ ਜਾਣਾ ਉਹਨੂੰ ਛੱਡ ਕੇ ਬੈਠਾ। ਪ੍ਰਾਣੀ ਕੁਛ ਨਾ ਚੇਤੇ ਮੱਧ ਮਾਇਆ ਕੇ ਅੰਧ, ਐਸੇ ਨਸ਼ੇ ਦੇ ਵਿੱਚ ਤੁਰਿਆ ਫਿਰਦਾ ਮਾਇਆ ਦੇ, ਤੈਨੂੰ ਕੁਛ ਯਾਦ ਹੀ ਨਹੀਂ ਆ ਰਿਹਾ। ਕਹੋ ਨਾਨਕ ਬਿਨ ਹਰ ਭਜਨ ਪਰਤ ਤਾਹੇ ਜਮ ਫੰਦ। ਕਹਿੰਦੇ ਉਸ ਪਰਮਾਤਮਾ ਦੇ ਨਾਮ ਤੋਂ ਬਿਨਾਂ ਤੈਨੂੰ ਜਮਾਂ ਦੀ ਫਾਹੀ ਪੈਣੀ ਹੈ। ਕਿਹੜੀ ਫਾਹੀ ਪੈਣੀ ਹੈ? ਕਿ ਤੂੰ ਜੰਮੇਗਾ, ਜੰਮ ਜੰਮ ਮਰੇ ਮਰੇ ਫਿਰ ਜੰਮੇ। ਜਦੋਂ ਤੂੰ ਜੰਮਣਾ ਫਿਰ ਮਰਨਾ, ਫਿਰ ਜੰਮਣਾ ਫਿਰ ਮਰਨਾ, ਇਹ ਜਮਾਂ ਦਾ ਫੰਦ ਜਿਹੜਾ ਤੇਰੇ ਗਲੇ 'ਚ ਪੈਣਾ, ਇਹਦੇ ਤੋਂ ਬਚਣ ਲਈ ਤੂੰ ਪਰਮਾਤਮਾ ਨੂੰ ਯਾਦ ਕਰ। ਜੇਕਰ ਉਸ ਨੂੰ ਯਾਦ ਕਰ ਲਵੇਂਗਾ ਤਾਂ ਬਚ ਸਕਦਾ, ਨਹੀਂ ਤਾਂ ਔਖਾ ਹੈ। ਸੋ ਇਸੇ ਕਰਕੇ ਉਹ ਕਹਿੰਦੇ ਹੈ, ਮਾਇਆ ਮਦ ਅਤੇ ਮਾਇਆ ਮਦ ਮਾਤੇ ਤ੍ਰਿਪਤ ਨਾ ਆਵੇ, ਤ੍ਰਿਪਤ ਮੁਕਤ ਮਨ ਠਾਡਾ ਪਾਵੇ। ਇਹ ਜਿਹੜੀ ਮਾਇਆ ਦਾ ਨਸ਼ਾ ਹੈ, ਇਹ ਇਹ ਇੰਨਾ ਮਾੜਾ ਹੈ ਕਿ ਤ੍ਰਿਪਤ ਨਹੀਂ ਹੋ ਸਕਦਾ ਬੰਦਾ। ਇਹਦੇ ਨਾਲ ਜਿੰਨਾ ਮਰਜ਼ੀ ਇਕੱਠੀ ਕਰ ਲਓ ਇਹਨੂੰ, ਬੰਦਾ ਰੱਜਦਾ ਹੀ ਨਹੀਂ। ਤ੍ਰਿਪਤ ਮੁਕਤ ਮਨ ਠਾਡਾ ਪਾਵੇ, ਹੋਰ ਕਹਿੰਦਾ ਹੋਵੇ ਹੋਰ ਹੋਵੇ। ਵਿਖਿਆ ਮੈਂ ਕਿਨ ਹੀ ਤ੍ਰਿਪਤ ਨਾ ਪਾਈ, ਜੋ ਪਾਵਕ ਇੰਦਨ ਨਹੀਂ ਤਰਾਪੇ ਬਿਨ ਹਰ ਕਹਾਂ ਅਗਾਈ। ਪੰਜਵੇਂ ਪਾਤਸ਼ਾਹ ਕਹਿ ਰਹੇ, ਵਿਖਿਆ ਮੈਂ ਕਿਨ ਹੀ ਤ੍ਰਿਪਤ ਨਾ ਪਾਈ। ਇਸ ਮਾਇਆ ਦੇ ਕਾਰਨ ਕਿਸੇ ਨੂੰ ਤ੍ਰਿਪਤ ਨਹੀਂ ਹੋਇਆ, ਕਿਸੇ ਨੂੰ ਸੰਤੋਖ ਨਹੀਂ ਆਇਆ। ਉਹ ਕਹਿੰਦੇ ਜਿਵੇਂ ਅੱਗ ਦੇ ਵਿੱਚ ਹੋਰ ਲੱਕੜਾਂ ਪਾਈ ਜਾਓ, ਹੋਰ ਇੰਧਨ ਪਾਈ ਜਾਓ, ਉਹ ਕਹਿੰਦੇ ਕੋਈ ਮੇਰਾ ਪੇਟ ਨਹੀਂ ਭਰਦਾ। ਇਸੇ ਤਰੀਕੇ ਦੇ ਨਾਲ ਦੁਨੀਆ ਦੀ ਮਾਇਆ ਹੈ, ਬੰਦਾ ਰੱਜਦਾ ਹੀ ਨਹੀਂ। ਲੇਕਿਨ ਇਹ ਮਾਇਆ ਜਿਹੜੀ ਹੈ ਇਹ ਸਾਥ ਨਹੀਂ ਦੇਣਾ, ਕਿਉਂਕਿ ਇਹ ਜਿਹੜੀ ਹੈ ਇਹ ਕਿਸੇ ਦੇ ਨਾਲ ਆਈ ਨਹੀਂ, ਇਹਦਾ ਖਸਮ ਕੋਈ ਨਹੀਂ, ਕਿਉਂਕਿ ਇਹਦਾ ਮਾਲਕ ਜਿਹੜਾ ਹੈ ਉਨੀ ਦੇਰ ਤੱਕ ਬੰਦਾ ਕਹਾਉਂਦਾ ਜਿੰਨੀ ਦੇਰ ਤੱਕ ਉਹਨੂੰ ਸਵਾਸ ਆ ਰਿਹਾ ਹੈ, ਨਹੀਂ ਤਾਂ ਇਹਦਾ ਮਾਲਕ ਨਵਾਂ ਬਣ ਜਾਂਦਾ। ਮਾਲਕ ਮਰੇ, ਜਦੋਂ ਇਹਦਾ ਸੁਆਮੀ ਤੁਰ ਜਾਂਦਾ ਤੇ ਫਿਰ ਇਹ ਰੋਂਦੀ ਨਹੀਂ। ਬਿਨ ਹਰ ਕਾਮ ਨਾ ਆਵਤ ਰੇ, ਜਾਜੋ ਰਾਚ ਮਾਚ ਤੁਮ ਲਾਗੇ, ਉਹ ਮੋਹਣੀ ਮੁਹੱਬਤ ਹੈ। ਇਹਦੇ ਵਿੱਚ ਨਾ ਕਹਿੰਦੇ ਪਏ ਇਹ ਕੰਮ ਨਹੀਂ ਆਉਣੀ ਤੇਰੇ, ਹਰੀ ਦੇ ਨਾਮ ਤੋਂ ਬਿਨਾਂ ਤੇਰੇ ਕਿਸੇ ਕੰਮ ਨਹੀਂ ਹੈ। ਹਰੀ ਦਾ ਨਾਮ ਜਪ। ਜਾਜੋ ਰਾਚ ਮਾਚ ਤੁਮ ਲਾਗੇ, ਇਹ ਮੋਹਣੀ ਮੁਹੱਬਤ ਰੇ। ਜਿਹਦੇ ਨਾਲ ਤੂੰ ਮੁਹੱਬਤ ਪਾ ਬੈਠਾ, ਰਾਚ ਵਿੱਚ ਹੋਇਆ, ਘੁਲ ਮਿਲ ਗਿਆ ਤੂੰ ਇਹਦੇ ਵਿੱਚ, ਇਹ ਤੇਰੇ ਨਾਲ ਨਹੀਂ ਜਾਣਾ, ਪਰਮਾਤਮਾ ਦੇ ਨਾਮ ਨੇ ਤੇਰੇ ਨਾਲ ਜਾਣਾ।
ਸੋ ਜੀਵਨ ਦਾ ਜਿਹੜਾ ਉਹ ਕਹਿ ਰਹੇ ਹੈ ਕਿ ਤੈਨੂੰ ਚੇਤਾ ਭੁੱਲ ਚੁੱਕਾ ਕਿ ਮੈਂ ਜਿਸ ਕੰਮ ਲਈ ਆਇਆ ਸੀ ਉਸ ਪਰਮਾਤਮਾ ਦੇ ਨਾਲ ਮੈਂ ਜੁੜਨਾ ਹੈ, ਭਜਨ ਬੰਦਗੀ ਕਰਨੀ ਸੀ, ਉਹ ਤਾਂ ਤੈਨੂੰ ਚੇਤੇ ਭੁੱਲ ਗਿਆ। ਫਿਰ ਹੋਊਗਾ ਕੀ? ਕਹੋ ਨਾਨਕ ਬਿਨ ਹਰ ਮੁਕਤ ਹਰ ਭਜਨ ਪਰਤ ਤਾਹੇ ਜਮ ਫੰਦ। ਕਹਿੰਦੇ ਭਜਨ ਤੋਂ ਬਿਨਾਂ ਤੈਨੂੰ ਜਮਾਂ ਦੀ ਫਾਹੀ ਪੈਣੀ ਹੈ। ਅਗਲੇ ਸ਼ਲੋਕ ਚ ਸਮਝਾ ਰਹੇ ਹੈ, ਜੋ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੇ, ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਕਹਿੰਦੇ ਇਹ ਦੇਹੀ ਤੈਨੂੰ ਬਹੁਤ ਜਨਮਾਂ ਤੋਂ ਬਾਅਦ ਮਿਲੀ ਹੈ, ਇਹ ਦੁਰਲਭ ਹੈ, ਪਰ ਇਹਨੂੰ ਗਵਾ ਨਾ। ਇਹਦੇ ਵਿੱਚ ਹੀ ਤੂੰ ਉਸ ਪਰਮਾਤਮਾ ਨੂੰ ਮਿਲ ਸਕਦਾ, ਇਸ ਜਨਮ ਦੇ ਵਿੱਚ ਮਿਲ ਸਕਦਾ, ਬੜੀ ਦੁਰਲਭ ਹੈ। ਪਰ ਜੇ ਤੂੰ ਸਦਾ ਹੀ ਸੁੱਖ ਚਾਹੁੰਦਾ ਹੈ, ਸ਼ਰਨ ਰਾਮ ਕੀ ਲੈ, ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਆ। ਉਸ ਦੀ ਸ਼ਰਨ ਤੋਂ ਬਿਨਾਂ ਤੈਨੂੰ ਕਿਤੇ ਵੀ ਸੁੱਖ ਨਹੀਂ ਮਿਲ ਸਕਦੇ। ਜਿੱਧਰ ਵੀ ਜਾਵੇਂਗਾ ਦੁੱਖ ਹੀ ਦੁੱਖ ਮਿਲਣਗੇ, ਲੇਕਿਨ ਪਰਮਾਤਮਾ ਦੇ ਨਾਮ ਦੇ ਵਿੱਚ ਸਦਾ ਹੀ ਆਨੰਦ ਹੈ। ਤੇ ਇਹ ਮਨੁੱਖਾ ਦੇਹੀ ਜਿਹੜੀ ਤੈਨੂੰ ਦੁਰਲਭ ਜਨਮ ਤੈਨੂੰ ਪਾਇਆ ਹੈ, ਉਹ ਦੁਰਲਭ ਜਨਮ ਪੁੰਨ ਫਲ ਪਾਇਓ ਬਿਰਥਾ ਜਾਤ ਵਿਵੇਕੇ, ਰਾਜੇ ਇੰਦਰ ਸਮ ਸਰਗ੍ਰਹਿ ਆਸਨ ਬਿਨ ਹਰ ਭਗਤ ਕਹਾਂ ਕੋ ਲੇਖੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਕਿ ਤੈਨੂੰ ਬਹੁਤ ਔਖਾ ਜਨਮ ਮਿਲਿਆ, ਪਿਛਲੇ ਤੇਰੇ ਕੋਈ ਕਰਮ ਚੰਗੇ ਕੀਤੇ ਸੀ, ਤੈਨੂੰ ਮਨੁੱਖਾ ਜਨਮ ਮਿਲ ਗਿਆ, ਪਰ ਇਸ ਜਨਮ ਦੇ ਵਿੱਚ ਜੇਕਰ ਤੂੰ ਪਰਮਾਤਮਾ ਦਾ ਨਾਮ ਨਹੀਂ ਲੈਂਦਾ ਤਾਂ ਤੇਰੀ ਇਹ ਮਨੁੱਖਾ ਜਨਮ ਵਿਅਰਥ ਜਾਊਗਾ। ਸੁਖ ਮੰਗਤ ਦੁੱਖ ਆਗੇ ਆਵੇ, ਸੋ ਸੁਖ ਹਮ ਨਾ ਮੰਗਿਆ ਪਾਵੇ। ਕਹਿੰਦੇ ਸਾਨੂੰ ਇਹ ਸੁੱਖ ਜਿਹੜਾ, ਜਿਸ ਸੁੱਖ ਨੂੰ ਮੰਗਿਆ ਦੁੱਖ ਪ੍ਰਾਪਤ ਹੋ ਰਿਹਾ, ਤੇ ਸਾਨੂੰ ਇਹ ਸੁੱਖ ਮੰਗਣ ਦੀ ਲੋੜ ਨਹੀਂ। ਦੁਨੀਆ ਤੇ ਲੋਕ ਆਸਾ ਰੱਖਦੇ ਹੈ, ਆ ਮੇਰੀ ਆਸ ਪੂਰੀ ਹੋ ਜਾਵੇ, ਉਹ ਪੂਰੀ ਹੋ ਜਾਂਦੀ ਹੈ। ਜਦੋਂ ਉਹ ਆਸ ਦੁੱਖ ਦੇ ਵਿੱਚ ਬਦਲਦੀ ਹੈ ਤੇ ਫਿਰ ਦੁਨੀਆ ਪਛਤਾਉਂਦੀ ਹੈ। ਇਸੇ ਕਰਕੇ ਕਬੀਰ ਜੀ ਨੇ ਕਹਿ ਦਿੱਤਾ, ਸੁਖ ਮੰਗਤ ਦੁੱਖ ਆਗੇ ਆਵੇ, ਸੋ ਸੁਖ ਹਮ ਨਾ ਮੰਗਿਆ ਪਾਵੇ। ਇਸ ਸੁਖ ਤੇ ਸ਼ਿਵ ਬ੍ਰਹਮਾ ਜਿਹੜੇ ਡਰ ਗਏ, ਅਸੀਂ ਉਸ ਸੁੱਖ ਨੂੰ ਕਿਉਂ ਮੰਗ ਰਹੇ ਹਾਂ? ਇਸ ਸੁੱਖ ਤੇ ਸ਼ਿਵ ਬ੍ਰਹਮਾ ਡਰਾਨਾ, ਸੋ ਸੁਖ ਹਮ ਸਾਚ ਕਰ ਜਾਣਾ। ਜਿਹੜੇ ਕਹਿੰਦੇ ਸ਼ਿਵ ਬ੍ਰਹਮਾ ਸਾਰੇ ਡਰਦੇ ਆ, ਅਸੀਂ ਉਸ ਸੁੱਖ ਨੂੰ ਮੰਗ ਰਹੇ ਹਾਂ। ਇਸ ਸੁੱਖ ਨੇ ਦੁੱਖ ਦੇ ਵਿੱਚ ਜਿਨ ਬਦਲਣਾ। ਇਸ ਸੁੱਖ ਕਹਿੰਦੇ ਅਸੀਂ ਮੰਗਦੇ ਨਹੀਂ ਕਦੀ ਵੀ ਇਸ ਸੁੱਖ ਨੂੰ, ਅਸੀਂ ਤਾਂ ਇੱਕੋ ਹੀ ਮੰਗਦੇ ਹਾਂ ਕਿ ਤੇਰਾ ਪ੍ਰੇਮ ਨਾ ਟੁੱਟੇ, ਸਭ ਕੁਝ ਚੱਲ ਜਵੇ ਲੇਕਿਨ ਤੇਰਾ ਪ੍ਰੇਮ ਨਾ ਟੁੱਟੇ। ਮਿਲਤ ਪਿਆਰੇ ਪ੍ਰਾਣਨਾਥ ਕਬਨ ਭਗਤ ਤੇ, ਕਿਵੇਂ ਮਿਲਦਾ ਉਹ? ਉਹ ਮਿਲਦਾ ਹੀ ਭਗਤੀ ਕਰਨ ਦੇ ਨਾਲ, ਸਿਮਰਨ ਕਰਨ ਦੇ ਨਾਲ, ਨਾਮ ਜਪਣ ਦੇ ਨਾਲ, ਸੱਤ ਦੇ ਮਾਰਗ ਤੇ ਚੱਲਣ ਦੇ ਨਾਲ, ਸਬਰ ਸੰਤੋਖ ਦੇ ਨਾਲ। ਫਿਰ ਅਸੀਂ ਵਿਚਾਰ ਕਰਨਾ ਕਿ ਗਿਆਨ ਪ੍ਰਾਪਤ ਹੋਵੇ ਸਾਨੂੰ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿਸ਼ੇ ਜਿਹੜੇ ਬੇਕਾਰ ਹੈ, ਇਹਨਾਂ ਤੋਂ ਮੁਕਤ ਹੋਣਾ, ਤਾਂ ਜਾ ਕੇ ਅਸੀਂ ਉਸ ਪਰਮਾਤਮਾ ਨੂੰ ਪਾ ਸਕਦੇ ਹਾਂ। ਨਹੀਂ ਤਾਂ ਅਸੀਂ ਜਿਹੜੇ ਸੁੱਖ ਲੱਭਦੇ ਫਿਰਦੇ ਹਾਂ, ਇਹ ਸੁੱਖ ਤਾਂ ਦੁੱਖਾਂ ਦੇ ਵਿੱਚ ਬਦਲ ਜਾਂਦੇ ਆ। ਸੁੱਖ ਨਹੀਂ ਬਹੁਤੇ ਧਨ ਖਾਟੇ, ਸੁੱਖ ਨਹੀਂ ਪੇਖੇ ਨਿਰਤ ਨਾਟੇ, ਸੁੱਖ ਨਹੀਂ ਬਹੁ ਦੇਸ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਕਹਿੰਦੇ ਸੁੱਖ ਹੈ ਨਹੀਂਗਾ ਜੇ ਕਹਿੰਦੇ ਬਹੁਤ ਧਨ ਆ ਜਾਵੇ, ਫਿਰ ਡਰ ਰਹਿੰਦਾ ਚੋਰੀ ਨਾ ਹੋ ਜਾਵੇ, ਇਹ ਘਟ ਨਾ ਜਾਵੇ, ਉਹ ਇੱਕ ਤਰ੍ਹਾਂ ਦਾ ਦੁੱਖ ਲੱਗ ਗਿਆ, ਚਿੰਤਾ ਬਣ ਗਈ, ਕੋਈ ਚੋਰ ਨਾ ਲੱਗ ਜਾਵੇ, ਕੋਈ ਲੁੱਟ ਨਾ ਲਵੇ। ਸੁੱਖ ਨਹੀਂ ਪੇਖੇ ਨਿਰਤ ਨਾਟੇ। ਕਹਿੰਦੇ ਤੂੰ ਜਿਹੜੇ ਅਜਬ ਤਮਾਸ਼ੇ ਦੇਖਦਾ ਫਿਰਦਾ ਦੁਨੀਆ ਦੇ, ਇਹਨਾਂ ਦੇ ਵਿੱਚ ਵੀ ਸੁੱਖ ਨਹੀਂ ਗਾ। ਸੁੱਖ ਨਹੀਂ ਬਹੁ ਦੇਸ਼ ਕਮਾਏ। ਇਸ ਮਾਇਆ ਨੂੰ ਇਕੱਠੀ ਕਰਨ ਲਈ ਤੂੰ ਪਰਾਏ ਦੇਸ਼ਾਂ ਦੇ ਵਿੱਚ ਘੁੰਮਦਾ, ਜਿੰਨਾ ਮਰਜ਼ੀ ਘੁੰਮ ਲਾ, ਸੁੱਖ ਨਹੀਂ ਮਿਲਣਾ। ਸੁੱਖ ਕਿੱਥੇ ਹੈ? ਸਰਬ ਸੁਖਾ ਹਰ ਹਰ ਗੁਣ ਗਾਏ। ਜੇ ਪਰਮਾਤਮਾ ਦੇ ਗੁਣ ਗਾਊਂਗਾ ਤਾਂ ਤੈਨੂੰ ਸਾਰੇ ਸੁੱਖ ਪ੍ਰਾਪਤ ਹੋ ਸਕਦੇ ਹੈ। ਭੈਰੋ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸਮਝਾ ਰਹੇ ਹੈ ਕਿ ਸੁੱਖ ਨਹੀਂ ਬਹੁਤੇ ਧਨ ਖਾਟੇ, ਸੁੱਖ ਨਹੀਂ ਪੇਖੇ ਨਿਰਤ ਨਾਟੇ, ਸੁੱਖ ਨਹੀਂ ਬਹੁ ਦੇਸ਼ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਪੰਜਵੇਂ ਪਾਤਸ਼ਾਹ ਜੋ ਸਮਝਾ ਰਿਹਾ ਕਿ ਜਿੱਥੇ ਮਰਜ਼ੀ ਦੌੜ ਲਾ, ਇਸ ਧਨ ਨੇ ਤੈਨੂੰ ਸੁੱਖ ਨਹੀਂ ਦੇਣਾ। ਜਿੰਨੇ ਵੀ ਤੂੰ ਆਸਾ ਮੰਗ ਨਿਰਾਸ਼ਾ ਕਰਦਾ ਫਿਰਦਾ ਵੀ ਮੈਨੂੰ ਇੱਥੋਂ ਆਸ ਹੈ, ਇੱਧਰੋਂ ਆਸ ਹੈ, ਚਾਹੇ ਉਹ ਬੰਧਨ ਹੈ ਤੇਰੇ, ਚਾਹੇ ਉਹ ਪਦਾਰਥ ਹੈ ਤੇਰੇ, ਸਭ ਨੇ ਦੁੱਖ ਹੀ ਦੁੱਖ ਦੇ ਵਿੱਚ ਬਦਲਣਾ। ਇਸੇ ਕਰਕੇ ਪੰਜਵੇਂ ਪਾਤਸ਼ਾਹ ਸਮਝਾ ਰਹੇ ਹੈ, ਤਿਸ ਕੀ ਸਰਨੀ ਪਰ ਮਨਾ ਜਿਸ ਜੇਵੜ ਅਵਰ ਨਾ ਕੋਈ। ਕਹਿੰਦੇ ਤੂੰ ਦੁਨੀਆ ਦੇ ਪਿੱਛੇ ਕਾਹਨੂੰ ਤੁਰਿਆ ਫਿਰਦਾ, ਉਹਦੇ ਚਰਨਾਂ ਦੇ ਵਿੱਚ ਚਲੇ ਜਾ ਜਿਹਦੇ ਜਿੱਡਾ ਕੋਈ ਹੈ ਹੀ ਨਹੀਂ ਦੁਨੀਆ ਤੇ, ਜਿਹਦਾ ਕੋਈ ਸ਼ਰੀਕ ਹੀ ਹੈ ਨਹੀਂ। ਤਿਸ ਕੀ ਸਰਨੀ ਪਰ ਮਨਾ ਜਿਸ ਜੇਵੜ ਅਵਰ ਨਾ ਕੋਏ, ਜਿਸ ਸਿਮਰਤ ਸੁਖ ਹੋਏ ਘਣਾ, ਦੁੱਖ ਦਰਦ ਨਾ ਮੂਲੇ ਹੋਏ। ਕਹਿੰਦੇ ਬਿਲਕੁਲ ਤੈਨੂੰ ਦੁੱਖ ਦਰਦ ਨਹੀਂ ਰਹਿਣਾ, ਇੱਕ ਵਾਰੀ ਉਹਨੂੰ ਸਿਮਰ ਤਾਂ ਲੈ, ਉਹਦਾ ਨਾਮ ਤਾਂ ਜਪ ਲੈ, ਸੁੱਖ ਹੀ ਸੁੱਖ ਹੈ। ਸਿਮਰਤ ਸੁੱਖ ਹੋਏ ਘਣਾ। ਜੇ ਪਰਮਾਤਮਾ ਨੂੰ ਸਿਮਰੇਗਾ ਇੰਨਾ ਘਣਾ ਸੁੱਖ ਹੋਵੇਗਾ, ਇੰਨਾ ਬਹੁਤ ਜ਼ਿਆਦਾ ਸੁੱਖ ਹੋਵੇਗਾ, ਆਨੰਦ ਹੀ ਆਨੰਦ ਹੋਵੇਗਾ। ਲੇਕਿਨ ਜੇ ਤੂੰ ਕਹੂੰਗਾ ਮਾਇਆ ਦੇ ਨਾਲ, ਪਦਾਰਥਾਂ ਦੇ ਨਾਲ ਸੁੱਖ ਮਿਲੇਗਾ, ਨਹੀਂ ਮਿਲ ਸਕਦਾ, ਉਹ ਤਾਂ ਦੁੱਖ ਦਾ ਕਾਰਨ ਬਣਨਾ। ਇਸੇ ਕਰਕੇ ਉਹਨਾਂ ਨੇ ਕਿਹਾ ਸਰਬ ਸੁਖਾ ਗੁਰ ਚਰਨਾ, ਕਲਮਲ ਡਾਰਨ ਮਨੇ ਮਨੇ ਸੁਧਾਰਨਾ, ਜਿੰਨੇ ਵੀ ਪਾਪ ਤੇਰੇ ਦੂਰ ਹੋਣੇ, ਕਲਮਲ ਡਾਰਨ ਮਨੇ ਸੁਧਾਰਨ, ਜਿੰਨੇ ਵੀ ਤੇਰੇ ਸੁੱਖ ਆ ਇਹ ਗੁਰੂ ਦੇ ਚਰਨਾਂ ਦੇ ਵਿੱਚ ਹੈ। ਇਹ ਜਿਹੜੇ ਪਾਪ ਤੈਨੂੰ ਡਰਾ ਰਹੇ ਹੈ ਇਹ ਦੂਰ ਹੋ ਜਾਣੇ ਹੈ, ਲੇਕਿਨ ਤੂੰ ਉਹਦੇ ਨਾਲ ਜੁੜਦਾ ਸੀ। ਜਿੰਨੀ ਦੇਰ ਤੱਕ ਨਹੀਂ ਜੁੜਦਾ ਉਨੀ ਦੇਰ ਤੱਕ ਕੁੱਲ ਨਹੀਂ ਹੋਣੀ। ਅਗਲੇ ਸ਼ਲੋਕ ਸਮਝਾ ਰਹੇ, ਮਾਇਆ ਕਾਰਨ ਧਾਵਹੀ ਮੂਰਖ ਲੋਗ ਅਜਾਨ, ਕਹੁ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸਰਾਨ। ਇਸ ਮਾਇਆ ਦੇ ਕਾਰਨ ਕਹਿੰਦੇ ਤੂੰ ਦੌੜਾ ਭੱਜਿਆ ਫਿਰਦਾ, ਮੂਰਖ ਬਣਿਆ ਫਿਰਦਾ। ਇਹ ਜਿਹੜਾ ਅਣਜਾਣਪੁਣਾ ਤੇਰਾ ਹੈ ਇਹ ਤੇਰੇ ਕੰਮ ਨਹੀਂ ਆਉਣਾ, ਇਸ ਮਾਇਆ ਨੇ ਕੰਮ ਨਹੀਂ ਆਉਣਾ। ਕਹੁ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸਰਾਨ। ਇਹ ਤੇਰਾ ਜੀਵਨ ਜਿਹੜਾ ਬਿਰਥਾ ਚਲੇ ਜਾਣਾ, ਉਹਦੇ ਭਜਨ ਦੇ ਵਿੱਚ ਲੱਗ ਜਾ, ਬੰਦਗੀ ਵਿੱਚ ਲੱਗ ਜਾ, ਕਿਉਂਕਿ ਜਿੰਨੇ ਵੀ ਰਿਸ਼ਤੇ ਨਾਤੇ ਤੇਰੇ ਹੈ ਇਹ ਕਿਸੇ ਕੰਮ ਦੇ ਨਹੀਂ। ਇਸੇ ਕਰਕੇ ਕਬੀਰ ਮਹਾਰਾਜ ਜੀ ਨੇ ਕਿਹਾ, ਪੁੱਤਰ ਕਲੱਤਰ ਲక్ష్ਮੀ ਮਾਇਆ, ਇਨ ਤੇ ਕਹੋ ਕਬਨੇ ਸੁਖ ਪਾਇਆ। ਕਹਿੰਦੇ ਕੋਈ ਦੁਨੀਆ ਦਾ ਬੰਦਾ ਹੈ ਜਿਹਨੇ ਪੁੱਤਰ ਤੋਂ, ਵਹੁਟੀ ਤੋਂ, ਮਾਇਆ ਤੋਂ ਸੁੱਖ ਪਾਇਆ ਹੋਵੇ? ਕਹਿੰਦੇ ਇਹਨਾਂ ਤੋਂ ਸਭ ਨੇ ਦੁੱਖ ਪਾਇਆ, ਲੇਕਿਨ ਇਹ ਲੱਗਦੇ ਮਿੱਠੇ ਹੈ। ਮਿੱਠੇ ਲੱਗਣ ਕਰਕੇ ਇਹਨਾਂ ਨੂੰ ਸਾਰੇ ਕਹਿੰਦੇ ਮੇਰਾ ਮੇਰਾ ਮੇਰਾ। ਜਿੰਨੀ ਦੇਰ ਤੱਕ ਮੇਰੇ ਮੇਰੇ ਦੇ ਵਿੱਚ ਪਿਆ ਹੈ, ਉਨੀ ਦੇਰ ਤੱਕ ਤੂੰ ਔਖਾ ਹੈ। ਪੁੱਤਰ ਕਲੱਤਰ ਲక్ష్ਮੀ ਮਾਇਆ, ਇਹ ਤਜੋ ਜੀ ਜਾਨੀ ਰੇ, ਕਹਿਤ ਕਬੀਰ ਸੁਨੋ ਰੇ ਸੰਤੋ, ਮਿਲ ਹੈ ਸਾਰੰਗ ਪਾਣੀ ਰੇ। ਇਹਨਾਂ ਤੋਂ ਕਹਿੰਦੇ ਦੂਰ ਹੋ ਜਾ, ਹੇ ਜੀ ਹੇ ਮਨ, ਇਹਨਾਂ ਤੋਂ ਦੂਰ ਹੋ ਜਾ, ਪੁੱਤਰ ਕਲੱਤਰ ਲక్ష్ਮੀ ਤੋਂ ਦੂਰ ਹੋ ਜਾ। ਕਹਿਤ ਕਬੀਰ ਸੁਨੋ ਰੇ ਸੰਤੋ, ਮਿਲ ਹੈ ਸਾਰੰਗ ਪਾਣੀ ਰੇ। ਉਹਨਾਂ ਦੇ ਸ਼ਰਨ ਦੇ ਵਿੱਚ ਚੱਲ ਜਾ, ਉਹਨਾਂ ਸੰਤਾਂ ਦੇ, ਸੱਚ ਦੇ ਮਾਰਗ ਦੇ, ਉਹਨਾਂ ਸੰਤਾਂ ਦੇ ਜਿਹੜੇ ਸੱਚ ਦੇ ਮਾਰਗ ਤੇ ਗਏ, ਭੇਖਧਾਰੀ ਸੰਤਾਂ ਦੇ ਨਹੀਂ, ਜਿਹੜੇ ਤੈਨੂੰ ਮੋਹ ਮਾਇਆ ਤੋਂ ਦੂਰ ਦਿਸਦੇ ਹੈ, ਜਿੱਥੇ ਲੋਭ ਲਾਲਚ ਨਹੀਂ ਹੈ, ਜਿੱਥੇ ਹਰਖ ਸੋਗ ਨਹੀਂ ਹੈ, ਉੱਥੇ ਚਲੇ ਜਾ, ਜਿੱਥੇ ਲੋਹ ਕੰਚਨ ਨਹੀਂ ਹੈ। ਇਹ ਸਾਰੀ ਜਿਹੜੀ ਦੌੜ ਭੱਜ ਮਾਇਆ ਦੇ ਕਰਕੇ ਲੋਕ ਕਰ ਰਹੇ ਹੈ, ਇਹ ਸਾਰੀ ਪਰੇਸ਼ਾਨੀ ਦਾ ਕਾਰਨ ਹੈ। ਇਸੇ ਕਰਕੇ ਉਹ ਕਹਿੰਦੇ ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ। ਜਿੱਥੇ ਕਹਿੰਦੇ ਬਹੁਤ ਜ਼ਿਆਦਾ ਹੈ ਉੱਥੇ ਵੀ ਫਿਕਰ ਲੱਗਾ। ਜਿਸ ਗ੍ਰਹਿ ਥੋੜੀ ਸੋ ਫਿਰੇ ਪਰਮੰਤਾ। ਜਿੱਥੇ ਘੱਟ ਹੈ ਉਹ ਕਹਿੰਦੇ ਘੁੰਮਦਾ ਫਿਰਦਾ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਮੈਂ ਇਕੱਠੀ ਕਰ ਲਵਾਂ। ਜਿਨ੍ਹਾਂ ਕੋਲ ਘੱਟ ਹੈ ਉਹ ਵੀ ਚਿੰਤਾ 'ਚ ਹੈ, ਜਿਨ੍ਹਾਂ ਕੋਲ ਬਹੁਤ ਹੈ ਉਹ ਵੀ ਚਿੰਤਾ 'ਚ ਹੈ। ਬਹੁਤੀ ਵਾਲੇ ਕਹਿੰਦੇ ਘੱਟ ਨਾ ਜਾਵੇ, ਚੋਰੀ ਨਾ ਹੋ ਜਾਵੇ, ਤਾਂ ਥੋੜੀ ਵਾਲਾ ਕਹਿੰਦਾ ਕਿਤੇ ਇਹ ਨਾ ਹੋਵੇ ਕੱਲ ਨੂੰ ਮੇਰੇ ਕੋਲ ਨਾ ਕੁਛ ਹੋਇਆ ਤੇ ਮੈਂ ਕਿੱਧਰ ਨੂੰ ਜਾਊਂਗਾ।
ਦੋਏ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਏ। ਪੰਜਵੇਂ ਪਾਤਸ਼ਾਹ ਕਹਿ ਰਹੇ ਆ ਕਿ ਉਹ ਲੱਭੋ ਵਿਵਸਥਾ ਜਿਹੜੀ ਜਿਹੜੀ ਨਾ ਘੱਟ ਤੇ ਨਾ ਵੱਧ ਤੇ ਨਾ ਥੋੜੇ ਤੇ, ਉਹ ਸੁਹੇਲਾ ਲੱਭੋ, ਉਹ ਮਿੱਤਰ ਬਣਾਓ ਜਿਹੜਾ ਇਸ ਮੋਹ ਮਾਇਆ ਦੇ ਚੱਕਰ ਤੋਂ ਦੂਰ ਹੈ। ਜੇਕਰ ਅਸੀਂ ਉਸ ਨੂੰ ਭਾਲ ਲਵਾਂਗੇ ਤੇ ਉਹ ਲੱਭਣਾ ਕਿੱਥੋਂ ਆ? ਨਾਮ ਦਾ ਪੁਜਾਰੀ ਜਿਹੜਾ, ਜਿੱਥੇ ਹਰਖ ਸੋਗ ਜਾ ਕੇ ਨਹੀਂ, ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ। ਜਿਹੜੇ ਜਿੱਥੇ ਹਰਖ ਨਹੀਂ, ਸੋਗ ਨਹੀਂ, ਉਹ ਮੂਰਤ ਜਿਹੜੀ ਭਗਵਾਨ ਦੀ ਹੈ, ਜਿੱਥੇ ਕੋਈ ਲੋਭ ਨਹੀਂ, ਕੋਈ ਮੋਹ ਨਹੀਂ, ਕੋਈ ਲੋਹਾ ਨਹੀਂ, ਕੋਈ ਕੰਚਨ ਨਹੀਂ, ਉਹ ਲੱਭ, ਉਸ ਸੁਹੇਲਾ ਬਣਾ। ਸੋ ਇਹ ਮਾਇਆ ਜਿਹੜੀ ਹੈ, ਕਹਿੰਦੇ ਕਾਰੂ ਨੇ ਵੀ ਇਕੱਠੀ ਕੀਤੀ, ਲੇਕਿਨ ਅੰਤ ਵਾਰ ਪਛਤਾਉਣਾ ਪਿਆ। ਗੰਜ ਜੋੜੇ ਨਾ ਰਹੋ ਇਮਾਨ। ਕਾਰੂ ਨੇ ਗੰਜ ਜੋੜੇ, ਕਹਿੰਦੇ ਇਮਾਨ ਡੁੱਲ ਗਿਆ, ਕਿਉਂਕਿ ਇਹਨੂੰ ਇਕੱਠੀ ਜਿਹੜੇ ਵੀ ਕਰਦੇ ਪਾਪਾ ਬਾਝ ਨਾ ਹੋਵੇ ਇਕੱਠੀ, ਮੋਇਆ ਸਾਥ ਨਾ ਜਾਵੇ। ਗੰਜ ਜੋੜੇ ਨਾ ਰੱਖਿਓ ਇਮਾਨ, ਦੇਖੋ ਰੇ ਲੋਕ ਕਾਰੂ ਹੋਤਾ ਪਰੇਸ਼ਾਨ। ਕਹਿੰਦੇ ਕਾਰੂ ਬੜਾ ਪਰੇਸ਼ਾਨ ਹੋਇਆ। ਜੋ ਸੁਣਨ ਦੇ ਲਿਖ ਲਿਖਤ ਪੜ੍ਹਨ ਦੇ ਵਿੱਚ ਆਉਂਦਾ ਕਿ ਕਾਰੂ ਨੇ ਚਾਲੀ ਗੰਜ ਮਾਇਆ ਦੇ ਜੋੜੇ। ਇੱਕ ਗੰਜ ਕਹਿੰਦੇ ਬਹੁਤ ਵੱਡਾ ਸਟੋਰ ਆਪਾਂ ਕਹਿ ਲਈਏ, ਕਮਰਾ ਕਹਿ ਲਈਏ, ਉਹ ਭਰ ਲਏ ਚਾਲੀ ਗੰਜ। ਜਦੋਂ ਅੰਤ ਵੇਲਾ ਆਇਆ ਤੇ ਮੌਤ ਨੇ ਜਦੋਂ ਕਿਹਾ ਚੱਲ ਬਈ ਤੇਰਾ ਟਾਈਮ ਆ ਗਿਆ, ਕਹਿੰਦਾ ਨਹੀਂ ਮੈਂ ਕਿਉਂ ਜਾਵਾਂ, ਮੇਰੇ ਕੋਲ ਤਾਂ ਮਾਇਆ ਬਹੁਤ ਹੈ, ਮੈਂ ਟਪਾ ਸਕਦਾ ਟਾਈਮ। ਕਹਿੰਦੇ ਮੈਨੂੰ ਮਿੰਟ ਦਿਓ ਮੈਂ ਗੱਲ ਕਰ ਲਵਾਂ। ਕਿੱਥੋਂ ਗੱਲ ਕਰਨੀ ਸੀ, ਇਹ ਤਾਂ ਫਿਕਸ ਕੀਤਾ ਸੀ। ਉਹਨੇ ਸੋਚਿਆ ਪਤਾ ਨਹੀਂ ਮਾਇਆ ਮੈਂ ਇਕੱਠੀ ਕਰਦਾ, ਮੇਰਾ ਪਤਾ ਨਹੀਂ ਮੇਰੇ ਕੰਮ ਆ ਜਾਣੀ, ਇਹ ਕਿਸੇ ਦੇ ਕੰਮ ਨਹੀਂ ਆਉਂਦੀ, ਇਹਦਾ ਖਸਮ ਹੀ ਹੈ ਨਹੀਂ ਕੋਈ। ਖਸਮ ਮਰੇ ਨਾਰ ਨਾ ਰੋਵੇ, ਇਸ ਕਾ ਰਖਵਾਰਾ ਔਰੇ ਹੋਵੇ, ਰਖਵਾਰੇ ਕਾ ਹੋਏ ਨਾਸ। ਜਹਾਂ ਜਹਾਂ ਭੋਗ ਆਗੇ, ਜਹਾਂ ਆਗੇ ਨਰਕ ਜਹਾਂ ਭੋਗ ਬਿਲਾਸ। ਇੱਥੇ ਉਹ ਐਸ਼ ਕਰ ਜਾਂਦਾ, ਲੇਕਿਨ ਅੱਗੇ ਜਨਮ ਮਰਨ ਦੇ ਚੱਕਰ 'ਚ ਪੈ ਜਾਂਦਾ। ਨਰਕ ਕੀ ਹੈ? ਆਉਣ ਜਾਣ ਦਾ ਚੱਕਰ। ਭਗਤੀ ਲਹਿਰ ਨੇ ਇਸੇ ਨੂੰ ਇੱਕ ਨਵਾਂ ਚੀਜ਼ ਲਿਆਂਦੀ, ਜੋ ਪਹਿਲਾਂ ਵੇਦਾਂ ਸ਼ਾਸਤਰਾਂ ਦੇ ਵਿੱਚ ਸੀ ਕਿ ਸਵਰਗ ਨਰਕ ਹੈ। ਉਹ ਕਹਿੰਦੇ ਕਿਸੇ ਸਵਰਗ ਦੇ ਵਿੱਚ ਵੀ ਜਾਓ, ਜੇ ਸਵਰਗ ਮਿਲੂਗਾ ਤਾਂ ਵੀ ਤੁਹਾਨੂੰ ਤਨ ਮਿਲਣਾ, ਨਰਕ ਮਿਲੂ ਤਾਂ ਵੀ ਮਿਲਣਾ। ਇਸੇ ਕਰਕੇ ਉਹਨਾਂ ਨੇ ਕਿਹਾ ਮੁਕਤੀ। ਮੁਕਤੀ ਕਾਹਦੀ? ਕਿ ਤਨ ਨਹੀਂ ਚਾਹੀਦਾ। ਇਸ ਤਨ ਤੋਂ, ਜਿਹਨੂੰ ਅਸੀਂ ਨਿਰਵਾਣ ਪਦ ਕਹਿੰਦੇ ਹਾਂ। ਨਿਰਵਾਣ ਪਦ ਕੀ ਹੈ? ਕਿ ਅਸੀਂ ਇੱਛਾਵਾਂ ਤੋਂ ਮੁਕਤ ਹੋ ਜਾਂਦੇ ਹਾਂ, ਸਾਨੂੰ ਕਿਸੇ ਚੀਜ਼ ਦੀ ਲਾਲਚ ਲਾਲਸਾ ਨਹੀਂ ਰਹਿੰਦੀ ਫਿਰ। ਇਸੇ ਕਾਰਨ ਪਹਿਲੇ ਪਾਤਸ਼ਾਹ ਸਮਝਾ ਰਹੇ ਹੈ, ਮਾਇਆ ਸੰਚ ਰਾਜੇ ਹੰਕਾਰੀ, ਮਾਇਆ ਸਾਥ ਨਾ ਚੱਲੇ ਪਿਆਰੀ, ਮਾਇਆ ਮਮਤਾ ਹੈ ਬਹੁ ਰੰਗੀ, ਬਿਨ ਨਾਵੇ ਕੇ ਸਾਥ ਨ ਸੰਗੀ। ਇਸ ਮਾਇਆ ਨੇ ਕਿਸੇ ਦਾ ਸਾਥ ਨਹੀਂ ਦਿੱਤਾ।
ਜਿਹੜੇ ਰਾਜਿਆਂ ਨੇ ਜੋੜੀ ਉਹ ਹੰਕਾਰੀ ਬਣ ਗਏ, ਤੇ ਜਦੋਂ ਇਹ ਸਾਥ ਨਹੀਂ ਗਈ ਤਾਂ ਫਿਰ ਉਹ ਪਛਤਾਏ। ਮਮਾ ਮਾਇਆ ਮਮਤਾ ਹੈ ਬਹੁ ਰੰਗੀ, ਇਹਦੇ ਇੰਨੇ ਕੁ ਰੰਗ ਆ ਬੰਦਾ ਪਛਾਣ ਨਹੀਂ ਸਕਦਾ। ਬੜਾ ਲੱਗਦਾ ਹੈ ਵਰ ਗੈਵਰ ਛਤਰਫਨ ਤੇ ਫਨ ਧਰਨੇ ਗਾੜ। ਇਹ ਤਾਂ ਦੁਨੀਆ ਤੋਂ ਜਦੋਂ ਜਾਣਾ ਪੱਲੇ ਕੁਛ ਨਹੀਂ ਹੋਣਾ। ਸੋ ਆਓ ਗੁਰੂ ਤੇਗ ਬਹਾਦਰ ਜੀ ਦੇ ਇਹਨਾਂ ਸ਼ਲੋਕਾਂ ਤੋਂ ਸਿੱਖਿਆ ਲੈਂਦੇ ਹੋਏ ਜੋ ਉਹ ਸਾਨੂੰ ਸਮਝਾ ਰਹੇ ਹੈ ਕਿ ਇਹ ਜਿਹੜਾ ਜੀਵਨ ਹੈ ਇਹਦੇ ਵਿੱਚ ਦਿਨ ਰਾਤ ਤੂੰ ਮਾਇਆ ਦੇ ਪਿੱਛੇ ਦੌੜਾ ਭੱਜਿਆ ਫਿਰਦਾ ਹੈ। ਤੇਰਾ ਜੀਵਨ ਇੱਕ ਪਾਣੀ ਦੇ ਬੁਲਬੁਲੇ ਦੀ ਨਿਆਈ ਹੈ। ਤੂੰ ਉਸ ਪਰਮਾਤਮਾ ਨੂੰ ਚੇਤੇ ਕਿਉਂ ਨਹੀਂ ਕਰਦਾ? ਤੂੰ ਇਹਨੂੰ ਨਸ਼ੇ ਸਮਝ ਕੇ ਬੈਠ ਗਿਆ ਮਾਇਆ ਨੂੰ, ਇਸ ਨਸ਼ੇ ਦੇ ਵਿੱਚ ਅੰਨ੍ਹਾ ਹੋਇਆ ਫਿਰਦਾ ਕਿ ਮੇਰੇ ਨਾਲ ਜਾਊਗਾ। ਤੂੰ ਇਹ, ਇਹ ਸਮਝਦਾ ਕਿ ਇਹਦੇ ਪਿੱਛੇ ਲੱਗ ਕੇ ਤੂੰ ਮੂਰਖਾਂ ਵਾਂਗੂ ਭੱਜਿਆ ਫਿਰਦਾ ਮਾਇਆ ਦੇ, ਲੇਕਿਨ ਭਜਨ ਤੋਂ ਬਿਨਾਂ ਤੇਰਾ ਕਿਤੇ ਵੀ ਗਤੀ ਨਹੀਂ ਹੋਣੀ। ਸੋ ਆਓ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਅਰਦਾਸ ਕਰੀਏ ਕਿ ਸਾਡੇ ਪਾਪਾਂ ਨੂੰ ਅਵਗੁਣਾਂ ਨਾ ਚਿਤਾਰਦੇ ਹੋਏ ਚਰਨਾਂ ਕਮਲਾਂ ਦਾ ਆਸਰਾ ਦੇਣ, ਸ਼ੁੱਧ ਬਾਣੀ ਪੜ੍ਹਨ ਦਾ ਉਚਾਰਨ ਦਾ ਬਲ ਬਖਸ਼ਣ। ਇਹ ਬੇਨਤੀ ਅਰਦਾਸ ਕਰਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਕਰੀਏ ਕਿ ਜਿੰਨੇ ਸਵਾਸਾਂ ਦੀ ਪੂੰਜੀ ਰਹਿੰਦੀ ਹੈ ਉਹਨੂੰ ਲੇਖੇ ਚ ਲਾਉਣ ਲਈ ਆਪਣਾ ਨਾਮ ਜਪਾਉਣ, ਆਪਣੇ ਚਰਨ ਸ਼ਰਨ ਦੇਣ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਚਿੱਤ ਆਵਨ ਕਾ ਸਦਕਾ। ਕਿਉਂਕਿ ਜਿਹੜੇ ਨਾਮ ਜਪਦੇ ਹੈ ਉਹਨਾਂ ਦਾ ਹੀ ਮੇਲ ਹੋਵੇ। ਸੋ ਇਹਨਾਂ ਦੇ ਨਾਲ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।